ਜੀ, ਮਿਰਚ ਘੱਟ ਰੱਖਿਓ।
ਡਾਕਟਰ ਸਾਹਿਬ, ਕੀ ਕਹੋਗੇ ਅੱਜ ਕੱਲ੍ਹ ਦੇ?
ਅੱਜ ਮੈਂ ਇਤਿਹਾਸਕ ਨਗਰ ਕਲਾਨੌਰ ਦੇ ਵਿੱਚ ਜਿੰਨੀਆਂ ਧਾਰਮਿਕ ਜਗ੍ਹਾ ਨੇ, ਬਾਬਾ ਬੰਦਾ ਸਿੰਘ ਬਹਾਦਰ ਦੇ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਪ੍ਰਾਚੀਨ ਸ਼ਿਵ ਮੰਦਰ ਹੈ, ਵਾਲਮੀਕ ਮੰਦਰ ਹੈ, ਉਹ ਧਾਰਮਿਕ ਸਥਾਨ ਹੈ, ਸਾਰਿਆਂ ਦੇ ਉੱਤੇ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚੇ, ਕਿਉਂਕਿ ਮੇਰੀ ਕੰਸਟੀਚੁਐਂਸੀ ਦੇ ਵਿੱਚ ਕਲਾਨੌਰ ਜਗ੍ਹਾ ਜਿਹੜੀ ਹੈ, ਇੱਕ ਬਹੁਤ ਵੱਡਾ ਇਹਦਾ ਆਪਣਾ ਇਤਿਹਾਸ ਹੈ। ਇਸ ਲਈ ਬੜੀ ਖੁਸ਼ੀ ਹੈ ਕਿ ਸਾਰੇ ਜਿਹੜੇ ਪਾਰਟੀ ਦੇ ਸਾਥੀ, ਸਾਡੇ ਹਲਕੇ ਦੇ ਇੰਚਾਰਜ ਸਰਦਾਰ ਰਵੀਕਰਨ ਸਿੰਘ ਕਾਹਲੋਂ ਸਾਹਿਬ ਤੇ ਸਾਰੀ ਸਾਡੀ ਟੀਮ, ਇੱਥੋਂ ਦੇ ਸਰਪੰਚ ਸਾਹਿਬ, ਸਾਡੇ ਪੱਡਾ ਸਾਹਿਬ, ਬਾਕੀ ਸਾਰੇ ਸਰਕਲਾਂ ਦੇ ਪ੍ਰਧਾਨ, ਸਾਰੇ ਸਰਪੰਚ, ਸਾਰੇ ਨਾਲ ਆਏ ਆ ਔਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ। ਬਾਕੀ ਇਲੈਕਸ਼ਨ ਦਾ ਪ੍ਰੋਗਰਾਮ ਜਿਹੜਾ 15 ਤਰੀਕ ਤੋਂ ਮੈਂ ਸ਼ੁਰੂ ਕੀਤਾ ਸੀ, ਬੜਾ ਅੱਛਾ ਸਾਰੇ ਹੀ ਨੌ ਹਲਕਿਆਂ ਦੇ ਵਿੱਚ ਚੱਲ ਰਿਹਾ। ਲੋਕੀ ਮੌਜੂਦਾ ਜਿਹੜੀ ਸਰਕਾਰ ਹੈ, ਉਹਦੀ ਕਾਰਗੁਜ਼ਾਰੀ ਤੋਂ ਤਾਂ ਇੰਨਾ ਜ਼ਿਆਦਾ ਦੁਖੀ ਹੈ ਕਿ ਕੋਈ ਪਿੰਡਾਂ ਦੇ ਵਿੱਚ ਉਹਨਾਂ ਨੂੰ ਮੂੰਹ ਲਾਉਣ ਨੂੰ ਤਿਆਰ ਨਹੀਂ, ਕੋਈ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਜੋ ਕੁਝ ਕਾਂਗਰਸ ਨੇ 5 ਸਾਲਾਂ ਦੇ ਰਾਜ ਦੇ ਵਿੱਚ ਪੰਜਾਬ ਦੀ ਜਨਤਾ ਦੇ ਨਾਲ ਵਿਸ਼ਵਾਸਘਾਤ ਕੀਤਾ, ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਝੂਠੀਆਂ ਕਸਮਾਂ ਖਾਧੀਆਂ, ਕਰਜ਼ਾ ਮਾਫ ਕਰਨ ਦੀਆਂ, ਘਰ ਘਰ ਨੌਕਰੀ ਦੇਣ ਦੀਆਂ, 4 ਹਫ਼ਤੇ ਨਸ਼ੇ ਖਤਮ ਕਰਨ ਦੀਆਂ, ਅੱਜ ਜਨਤਾ ਜਿਹੜੀ ਹੈ ਇਹਨਾਂ ਸਰਕਾਰਾਂ ਨੂੰ ਸਬਕ ਸਿਖਾਉਣ ਵਾਲੇ ਪਾਸੇ ਜਿਹੜੀ ਹੈ ਉਹ ਤੁਰੀ ਹੋਈ।
ਅਕਾਲੀ ਦਲ ਦਾ ਮੈਨੀਫੈਸਟੋ ਕੀ ਹੋਏਗਾ?
ਦੇਖੋ, ਮੈਨੀਫੈਸਟੋ ਸਾਡਾ ਥੋੜ੍ਹੇ ਦਿਨਾਂ ਤੱਕ ਤਿਆਰ ਹੋ ਜਾਏਗਾ, ਲੇਕਿਨ ਸਾਡੇ ਮੈਨੀਫੈਸਟੋ ਦੇ ਵਿੱਚ ਕਦੀ ਵੀ ਕੋਈ ਲੋਕ ਲੁਭਾਵਣੀ ਗੱਲ ਕਦੀ ਨਹੀਂ ਹੁੰਦੀ। ਨਾ ਸਾਡੇ ਮੈਨੀਫੈਸਟੋ ਦੇ ਵਿੱਚ ਕਦੀ ਕੋਈ ਇਦਾਂ ਕੀਤਾ ਗਿਆ ਕਿ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕੋਈ ਅਨਾਉਂਸ ਕੀਤਾ ਗਿਆ। ਸਾਡਾ ਇੱਕ ਆਪਣਾ ਕ੍ਰੈਡੀਬਿਲਿਟੀ ਹੈ ਕਿ ਜੋ ਅਸੀਂ ਪਿੱਛੇ ਕਹਿੰਦੇ ਹਾਂ ਲੋਕਾਂ ਨੂੰ, ਉਹ ਕਰਕੇ ਦਿਖਾਇਆ।
ਤੇ ਹੁਣ ਵੀ ਸਾਡਾ ਤਾਂ ਇਹੀ ਹੁੰਦਾ ਕਿ ਜੋ ਅਸੀਂ ਲੋਕਾਂ 'ਚ ਜਾਵਾਂਗੇ, ਕਵਾਂਗੇ, ਉਹ ਅਸੀਂ ਕਰਕੇ ਦਿਖਾਵਾਂਗੇ। ਮੇਨ ਤਾਂ ਗੱਲ ਹੈ ਕਿ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਮੁੱਦੇ, ਪੰਜਾਬੀਆਂ ਦੇ ਮੁੱਦੇ, ਪੰਥਕ ਮੁੱਦੇ ਲੈ ਕੇ ਤੇ ਵੱਖਰੇ ਚੋਣ ਲੜਨ ਦਾ ਜਿਹੜਾ ਫੈਸਲਾ ਕੀਤਾ, ਉਹਨੂੰ ਪੰਜਾਬ ਦੀ ਜਨਤਾ ਨੇ ਜਿਹੜਾ ਖਿੜੇ ਮੱਥੇ ਪ੍ਰਵਾਨ ਕੀਤਾ, ਕਿਉਂਕਿ ਲੋਕੀ ਨੈਸ਼ਨਲ ਪਾਰਟੀਆਂ ਨੂੰ, ਭਾਰਤੀ ਜਨਤਾ ਪਾਰਟੀ ਨੂੰ ਵੀ ਅਜਮਾ ਕੇ ਦੇਖ ਚੁੱਕੇ ਆ, ਕਾਂਗਰਸ ਨੂੰ ਵੀ ਦੇਖ ਚੁੱਕੇ ਆ। ਨਾ ਇਹਨਾਂ ਨੇ ਦੇਸ਼ ਦੇ ਵਿੱਚ ਘੱਟ ਗਿਣਤੀਆਂ ਦੀ ਸੁਰੱਖਿਆ ਵਾਸਤੇ ਕੋਈ ਚੰਗਾ ਕੰਮ ਕੀਤਾ, ਨਾ ਪੰਜਾਬ ਵਰਗੇ ਸਰਹੱਦੀ ਸੂਬੇ ਨੂੰ ਅੱਗੇ ਲੈ ਕੇ ਜਾਣ ਵਾਸਤੇ ਵਿਤਕਰੇ ਜ਼ਰੂਰ ਕੀਤੇ ਆ, ਭਲੇ ਦੇ ਕੰਮ ਜੋ ਕਰਨੇ ਚਾਹੀਦੇ ਸੀ ਉਹ ਨਹੀਂ ਕੀਤੇ। ਜਿਹੜੀ ਮੌਜੂਦਾ ਪੰਜਾਬ ਸਰਕਾਰ ਉਹਦੀ ਕਾਰਗੁਜ਼ਾਰੀ ਮੈਂ ਦੱਸ ਹੀ ਦਿੱਤੀ ਤੁਹਾਨੂੰ ਕਿ 70,000 ਕਰੋੜ ਦਾ ਕਰਜ਼ਾ ਚੜ੍ਹ ਗਿਆ ਔਰ ਇਮਾਨਦਾਰੀ ਦੇ ਜਿਹੜੇ ਨਾਅਰੇ ਲਾਉਣ ਵਾਲੇ ਲੋਕੀ, ਗਰੰਟੀਆਂ ਦੇਣ ਵਾਲੇ ਲੋਕੀ ਅੱਜ ਤਿਹਾੜ ਜੇਲ੍ਹ ਦੇ ਵਿੱਚ ਵੱਡੇ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ ਬੰਦ ਹੈ। ਇਸ ਕਰਕੇ ਲੋਕਾਂ ਨੇ ਹੁਣ ਫੇਰ ਸ਼੍ਰੋਮਣੀ ਅਕਾਲੀ ਦਲ ਦਾ ਜੋ ਪੁਰਾਣਾ ਕੀਤਾ ਹੋਇਆ ਕੰਮ ਹੈ ਉਹਨੂੰ ਯਾਦ ਕੀਤਾ। ਲੋਕੀ ਫੇਰ ਖੇਤਰੀ ਪਾਰਟੀ ਨਾਲ ਜੁੜ ਕੇ ਤੇ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਦੇ।
ਇੱਕ ਨਾ ਇਲੈਕਸ਼ਨ ਵੇਲੇ ਲੋਕ ਮਤਲਬ ਲੀਡਰ ਪਾਰਟੀਆਂ ਬਦਲ ਲੈਂਦੇ ਨੇ, ਉਹ ਬੜੇ ਲੋਕ ਕਨਫਿਊਜ਼ ਨੇ ਵੀ ਕਿੱਧਰ ਜਾਇਆ ਜਾਵੇ ਜੀ, ਕਿਉਂਕਿ ਦਿਨੇ ਹੋਰ ਰਾਤ ਨੂੰ ਹੋਰ।
ਦੇਖੋ, ਬੜਾ ਮਾੜਾ ਰੁਝਾਨ ਹੈ ਆ ਕਾਂਗਰਸ ਦੇ ਜਿਹੜੇ ਗੁਟਕਾ ਸਾਹਿਬ ਦੀ ਸਹੁੰ ਖਾਣ ਵਾਲੀ ਪਾਰਟੀ ਹੈ, ਇਹਦੇ ਸਾਰੇ ਲੀਡਰ, ਕੈਬਨਿਟ ਮਿਨਿਸਟਰ ਅੱਧੇ ਤੋਂ ਵੱਧ ਤੇ ਸਮੇਤ ਮੁੱਖ ਮੰਤਰੀ ਤੇ ਸਮੇਤ ਕਾਂਗਰਸ ਦੇ ਸਾਬਕਾ ਪ੍ਰਧਾਨ ਸਾਰੇ ਜਾ ਕੇ ਭਾਰਤੀ ਜਨਤਾ ਪਾਰਟੀ ਜਿਹੜੇ ਦੋ ਕਾਰਨ, ਇੱਕ ਤਾਂ ਇਹ ਹੈ ਕਿ ਇਹ ਲੋਕੀ ਕਿਸੇ ਦੇ ਵੀ ਵਫਾਦਾਰ ਨਹੀਂ, ਜੇ ਪਾਰਟੀਆਂ ਦੇ ਵਫਾਦਾਰ ਨਹੀਂ ਤਾਂ ਲੋਕਾਂ ਦੇ ਵਫਾਦਾਰ ਕਿੱਥੋਂ ਸੀ? ਦੂਜੀ ਗੱਲ ਹੈ ਕਿ ਜਿਹੜੀ ਵੱਡੀ ਕਰਪਸ਼ਨ ਆਪਣੇ ਰਾਜ ਭਾਗ ਦੇ ਵਿੱਚ ਇਹਨਾਂ ਲੋਕਾਂ ਨੇ ਕੀਤੀ ਹੈ, ਉਹਦੇ ਤੋਂ ਡਰਦਿਆਂ ਏਜੰਸੀਆਂ ਕਰਕੇ, ਪ੍ਰੈਸ਼ਰ ਕਰਕੇ ਦੂਜੇ ਪਾਸੇ ਚਲੇ ਗਏ। ਇਸ ਲਈ ਇਹ ਬਹੁਤ ਮਾੜਾ ਰੁਝਾਨ ਹੈ, ਜਨਤਾ ਨੂੰ ਇਸ ਰੁਝਾਨ ਦੇ ਖਿਲਾਫ ਡਟਣਾ ਚਾਹੀਦਾ ਔਰ ਜਿਹੜੇ ਲੋਕੀ ਲੋਕਾਂ ਨਾਲ ਖੜਦੇ ਆ ਉਹਨਾਂ ਦੇ ਨਾਲ ਲੋਕਾਂ ਨੂੰ ਜਿਹੜਾ ਉਹ।
ਡਾਕਟਰ ਅੰਮ੍ਰਿਤਾ ਵੜਿੰਗ ਨੇ ਇੱਕ ਪੰਜੇ ਦੀ ਤੁਲਨਾ ਜਿਹੜੀ ਬਾਬੇ ਨਾਨਕ ਦੇ ਪੰਜੇ ਨਾਲ ਕੀਤੀ ਹੈ ਜੀ।
ਇਹ ਬਹੁਤ ਮਾੜੀ ਗੱਲ ਹੈ। ਵੈਸੇ ਵੀ ਇਲੈਕਸ਼ਨ ਕਮਿਸ਼ਨ ਦਾ ਰੂਲ ਹੈ ਕਿ ਤੁਸੀਂ ਧਾਰਮਿਕ ਕਿਸੇ ਵੀ ਚਿੰਨ੍ਹ ਦੀ, ਕਿਸੇ ਵੀ ਸਥਾਨ ਦੀ ਜਿਹੜੀ ਹੈ ਇਸ ਕੰਮ ਵਾਸਤੇ ਜਿਹੜੀ ਹੈ ਉਹ ਦੁਰਵਰਤੋਂ ਤੁਸੀਂ ਨਹੀਂ ਕਰ ਸਕਦੇ। ਔਰ ਜੋ ਉਹਨਾਂ ਨੇ ਕਿਹਾ ਸੀ ਕਰਨ ਤੋਂ ਬਾਅਦ ਮਾਫੀ ਵੀ ਮੰਗੀ ਹੈ ਉਹਨਾਂ ਨੇ, ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਨੇ ਵੀ ਉਹਦਾ ਨੋਟਿਸ ਲਿਆ ਸੀ। ਇੱਦਾਂ ਦੀਆਂ ਗੱਲਾਂ ਕਰਨ ਤੋਂ ਪੋਲੀਟੀਕਲ ਲੀਡਰਸ ਨੂੰ ਗੁਰੇਜ਼ ਕਰਨਾ।
ਇੱਕ ਨਾ ਤੁਹਾਡੇ ਲੀਡਰ ਨੇ ਸੁੱਚਾ ਸਿੰਘ ਛੋਟੇਪੁਰ, ਅੱਜ ਕੱਲ੍ਹ ਤੁਹਾਡੇ ਇਲੈਕਸ਼ਨ 'ਚ ਕਿਤੇ ਵੀ ਨਜ਼ਰ ਨਹੀਂ ਆ ਰਹੇ।
ਨਹੀਂ, ਅੱਜ ਹੀ ਮੇਰੀ ਫੇਸਬੁੱਕ ਤੇ ਦੇਖ ਲਿਓ, ਸਵੇਰੇ ਅਸੀਂ ਇਕੱਠੇ ਹੀ ਸੀ। ਅਸੀਂ ਮਲਕਪੁਰ ਜਿਹੜੀ ਹੈ ਸਵੇਰੇ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਤੇ ਫੋਟੋ ਮੇਰੇ ਖਿਆਲ ਸਵੇਰ ਦੀ ਮੇਰੀ ਫੇਸਬੁੱਕ ਤੇ ਆ। ਚੰਗਾ ਕੀਤਾ ਤੁਸੀਂ ਯਾਦ ਕਰਾਇਆ। ਦੇਖੋ, ਮੈਨੂੰ ਇਸ ਗੱਲ ਦਾ ਬਹੁਤ ਵੱਡਾ ਮਾਣ ਕਿ ਜਿਸ ਦਿਨ ਦਾ ਮੈਂ ਇੱਥੇ ਆਇਆ, ਸਾਰੀ ਲੀਡਰਸ਼ਿਪ, ਇਹ ਨਹੀਂ ਹੁੰਦਾ ਕਿ ਲੋਕਲ ਲੈਵਲ ਤੇ ਆਪਸ 'ਚ ਕਈ ਵਾਰੀ ਥੋੜ੍ਹੀ ਬਹੁਤੀ ਧੜੇਬੰਦੀ ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜੀ ਹੈ ਉਹ ਲੀਡਰਾਂ ਦੀ ਹੁੰਦੀ ਹੈ, ਪਰ ਮੈਨੂੰ ਬੜਾ ਇਸ ਗੱਲ ਦਾ ਮਾਣ ਹੈ ਕਿ ਸਾਰੀ ਟੋਟਲ ਲੀਡਰਸ਼ਿਪ 100% ਇਕਮੁੱਠ ਹੋ ਕੇ ਜਿਹੜੀ ਆ ਉਹ ਮੇਰੇ ਵਾਸਤੇ ਲੱਗੀ ਹੋਈ ਹੈ, ਪਾਰਟੀ ਵਾਸਤੇ ਲੱਗੀ ਹੋਈ ਹੈ। ਇਹ ਬਹੁਤ ਘੱਟ ਹੁੰਦਾ, ਇਸ ਕਰਕੇ ਮੈਂ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ ਸਾਰੇ ਭਰਾਵਾਂ ਦਾ ਕਿ ਇਹ ਸਾਰਿਆਂ ਨੇ ਇਹ ਰਲ ਕੇ ਇੰਨਾ ਏਕਾ ਦਿਖਾਇਆ ਔਰ ਏਕੇ ਦੇ ਵਿੱਚ ਬਰਕਤ ਵੀ ਹੁੰਦੀ ਹੈ, ਇਹਦਾ ਅਸਰ ਵੀ ਤੁਹਾਨੂੰ ਇਲੈਕਸ਼ਨ ਦੇ ਵਿੱਚ ਨਜ਼ਰ ਆਏਗਾ।
ਧੰਨਵਾਦ।